ਰਾਮਪੁਰਾ ਪਸ਼ੂ ਮੰਡੀ ਦਾ ਗੇਟ ਆ ਗਿਆ ਜੀ ਹੈ। ਇੱਥੋਂ ਆਪਾਂ ਕਰਦੇ ਹਾਂ ਅੰਦਰ ਐਂਟਰੀ। ਰਾਮਪੁਰਾ ਪਸ਼ੂ ਮੰਡੀ ਦਾ ਗੇਟ, ਮੇਨ ਗੇਟ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS ਪੰਜ ਕਾਲੇ ਕੇ। ਅੱਜ ਆਪਾਂ ਪਹੁੰਚੇ ਜੀ ਰਾਮਪੁਰਾ ਫੂਲ ਮੰਡੀ ਦੇ ਵਿੱਚ। ਜਿਵੇਂ ਕਿ ਹਰ ਮੰਡੀਆਂ ਦੀ ਵੀਡੀਓ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆਂਗੇ, ਰਾਮਪੁਰਾ ਫੂਲ ਦੀ ਵੀ ਅੱਜ ਤੁਹਾਨੂੰ ਮੰਡੀ ਦਿਖਾ ਰਹੇ ਹਾਂ। 1 ਤਰੀਕ ਦੀ ਮੰਡੀ ਹੈ ਇਹ। 2023 ਨੂੰ ਕੀਤਾ ਅਲਵਿਦਾ ਤੇ 2024 ਦੇ ਵਿੱਚ ਆਪਾਂ ਆ ਗਏ। ਪਹਿਲਾਂ ਤਾਂ ਸਾਰਿਆਂ ਤੋਂ ਜਿੰਨੇ ਮੇਰੇ YouTube ਤੇ ਜਾਂ Facebook ਤੇ ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਨੇ ਮਿੱਤਰ ਪਿਆਰੇ ਜਾਂ ਜੁੜਨ ਵਾਲੇ ਨੇ, ਉਹਨਾਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਤੇ ਧੰਨਵਾਦ ਜੀ ਮੰਡੀ ਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਰਾਮਪੁਰਾ ਫੂਲ ਦੇ ਵਿੱਚ ਜੋ ਪਸ਼ੂ ਆਏ ਨੇ, ਕਿੰਨੇ ਕੁ ਪਸ਼ੂ ਆਏ ਨੇ ਤੇ ਕਿਸ ਤਰ੍ਹਾਂ ਸੇਲ ਹੋ ਰਿਹਾ, ਉਹ ਆਪਾਂ ਕਰਦੇ ਗੱਲਬਾਤ ਜੀ। ਚਲੋ ਬਣੇ ਰਹੋ ਵੀਡੀਓ ਦੇ ਵਿੱਚ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, welcome ਨਵਾਂ ਸਾਲ। ਲਓ ਜੀ, ਸਟਾਰਟ ਕਰ ਰਹੇ ਹਾਂ ਆਪਾਂ ਇਸ ਮੱਝ ਤੋਂ, ਤੁਹਾਨੂੰ ਸਾਰਾ ਕੁਝ ਦਿਖਾਉਂਦੇ ਹਾਂ, ਬਾਈ ਨਾਲ ਕਰਾਵਾਂਗੇ ਗੱਲਬਾਤ।
ਆਪਣਾ ਨੰਬਰ ਬੋਲ ਦੀ। ਮੋਹਰਾ ਨਸਲ ਮੋਹਰਾ।
ਪਹਿਲਾਂ ਇੱਕ ਵਾਰ ਆਪਾਂ ਤੁਹਾਨੂੰ ਮੱਝ ਚੈੱਕ ਕਰਵਾ ਦਈਏ ਹਨਾ, ਲੇਵਾ ਲੂਵਾ ਥਣ ਥੁਣ ਸਾਰਾ ਕੁਝ ਚੈੱਕ ਕਰਵਾ ਦਿੰਦੇ ਆ। ਤੇ ਤੋਰਾ ਤੁਸੀਂ ਦੇਖ ਸਕਦੇ ਹੋ ਮੱਝ ਦਾ, ਵਧੀਆ ਮੱਝ ਹੈ। ਤੇ ਕਿਹੜਾ ਪਿੰਡ ਆ?
ਪਿੰਡ ਆਪਣਾ ਕਾਲੇ ਕੀ ਜੀ।
ਕਾਲੇ ਕੇ ਪਿੰਡ ਹੈ।
ਹਾਂ ਜੀ।
ਤੇ ਆਹ ਮੱਝ ਲੈ ਕੇ ਆਏ ਹੋ ਇੱਕੋ ਹੀ?
ਹਾਂ ਜੀ, ਹਾਂ ਇੱਕੋ ਹੀ ਜੀ।
ਠੀਕ ਹੈ। ਕਿਹੜੀ ਨਸਲ ਦੀ ਹੈ ਇਹ?
ਇਹ ਮੋਹਰਾ ਨਸਲ ਦੀ ਜੀ।
ਮੋਹਰਾ ਨਸਲ ਦੀ ਹੈ। ਕਿੰਨੇ ਸੂਏ ਮੱਝ ਇਹ?
ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ ਮੱਝ ਹੈ। ਥਣ ਥੁਣ ਸਾਰੇ ਓਕੇ ਆ?
ਜਮਾਂ ਜੀ ਓਕੇ।
ਠੀਕ ਹੈ। ਹੁਣ ਸੂਈ ਵੀ ਹੈ?
ਸੂਈ ਹੋਈ ਹੈ ਜੀ। ਹਾਂ, ਇਹਨੂੰ ਹੋ ਗਏ ਜੀ 12 ਦਿਨ।
ਕਿੰਨਾ ਟਾਈਮ ਹੋ ਗਿਆ? 12 ਦਿਨ ਹੋ ਗਏ ਸੂਈ ਨੂੰ ਹੈ।
ਹਾਂਜੀ।
ਤੇ ਕੋਈ ਮੁੱਲ ਵਾੜੀ ਫਿਰ ਕਰਿਆ?
ਇਹਦਾ ਮੁੱਲ ਕਬਾੜੀ ਕਰਦੇ ਜੀ 170।
1,70,000। ਤੇ ਮਗਰ ਕੀ ਆ, ਕੱਟਾ ਕੱਟੀ ਆ?
ਹਾਂ, ਦੱਸਿਆ ਨਹੀਂ। ਕੱਟੀ ਹੈ ਇਹਦੇ ਮਗਰ ਜੀ।
ਦੁੱਧ ਦੱਧ
ਦੁੱਧ ਦੇ ਥੱਲੇ ਹੈਗਾ ਜੀ 15 ਕਿਲੋ ਤਿਆਰ।
15 ਕਿਲੋ ਜਮਾ ਇਹਨੂੰ ਓਕੇ।
ਹਾਂ, ਜਮਾ ਓਕੇ।
ਠੀਕ ਹੈ। ਤੁਹਾਡਾ ਕੋਈ ਨੰਬਰ ਵਗੈਰਾ?
ਨੰਬਰ ਜੀ ਆਪਣਾ ਹੈਗਾ 96538 ਜੀ
96538
40746।
40746।
46। ਹਾਂ,
ਹੋਰ ਵੀ ਪਸ਼ੂ ਰੱਖਦੇ ਹੋਵੋਗੇ?
ਪਸ਼ੂ ਆਪਣੇ ਕੋਲ ਸਿਰੇ ਤੋਂ ਸਿਰਾ ਜੀ।
ਅੱਛਾ, ਸੇਲ ਕਰਦੇ ਹੋ ਨੀਗੇ?
ਹਾਂ, ਸੇਲ ਕਰਦੇ ਆ। ਹੈਗੇ ਨੇ ਆਪਣੇ ਕੋਲ ਘਰ ਦੀਆਂ ਮਈਆਂ, 15 ਮਈਆਂ ਨੇ ਘਰੇ।
ਠੀਕ ਹੈ ਜੀ, ਠੀਕ ਹੈ। ਲਓ ਜੀ,
ਮੈਂ ਆਪਣੇ ਕੋਲ 2-2.5 ਲੱਖ ਤੱਕ ਹੈ ਘਰੇ।
ਠੀਕ ਹੈ, ਠੀਕ ਹੈ, ਠੀਕ ਹੈ।
20-20 ਕਿਲੋ ਵਾਲੀਆਂ ਮਈਆਂ ਵੀ ਨੇ ਘਰੇ, ਜ਼ਿਆਦੇ ਚੰਗੀਆਂ ਮਈਆਂ ਨੇ ਜੀ।
ਸਾਰੀਆਂ ਨਸਲਾਂ ਦੀਆਂ ਮੱਝਾਂ ਨੇ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਰਾਮਪੁਰਾ ਫੂਲ ਦੇ ਵਿੱਚ ਖੜੀ ਹੈ ਮੱਝ। ਬਾਈ ਦਾ ਪਿੰਡ ਹੈਗਾ ਕਾਲੇ ਕੇ, ਹਨਾ? ਕਾਲੇ ਕੇ ਪਿੰਡ ਦੇ ਵਿੱਚ ਤੁਸੀਂ ਜਾ ਕੇ ਜੇ ਕੋਈ ਹੋਰ ਵੀ ਖਰੀਦਣਾ ਚਾਹੁੰਦੇ ਹੋ ਤਾਂ ਪਸ਼ੂ ਖਰੀਦ ਸਕਦੇ ਹੋ ਜੀ। ਰਾਮਪੁਰਾ ਫੂਲ ਮੰਡੀ, ਰਾਮਪੁਰੇ ਦੀ ਮੰਡੀ ਹੈ ਜੀ ਇਹ। ਕਿੰਨੇ ਸੂਏ ਵੀਰੇ ਇਹ? ਦੂਜਾ। ਦੁੱਧ 16 ਕਿਲੋ ਦੁੱਧ ਹੈ, ਦੂਜੇ ਸੂਏ ਦੀ ਮੱਝ ਹੈ ਇਹ। 1.5 ਲੱਖ ਰੁਪਇਆ ਮੁੱਲ ਕਰਿਆ ਬਾਈ ਨੇ ਤੇ 15-16 ਕਿਲੋ ਦੁੱਧ ਦਾ ਮੱਝ ਤੁਸੀਂ ਕਰ ਸਕਦੇ ਹੋ ਚੈੱਕ। ਰਾਮਪੁਰੇ ਫੂਲ ਮੰਡੀ ਦੇ ਵਿੱਚ ਖੜੀ ਹੈ ਜੀ ਇਹ।
ਮੂੰਹ ਖੁਰ ਦੀ ਬਿਮਾਰੀ ਜੋ ਚੱਲ ਰਹੀ ਹੈ ਪਸ਼ੂਆਂ ਦੀ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਬਾਈ ਕਹਿੰਦੇ ਫਰਕ ਹੈ। ਤੇ ਬਾਕੀ ਇਸ ਤਰ੍ਹਾਂ ਦੇ ਤੁਸੀਂ ਇਹ ਪਸ਼ੂ ਦੇਖ ਸਕਦੇ ਹੋ, ਜਿਨ੍ਹਾਂ ਦਾ ਰੇਟ ਤਕਰੀਬਨ ਇਹਨਾਂ ਨੇ ਦੱਸਿਆ 1,40,000 ਰੁਪਈਆ, 1,30,000 ਰੁਪਈਆ, ਤੇ ਇਸੇ ਤਰ੍ਹਾਂ ਦੀ ਇਹ ਰੇਟ ਰਹੇ ਨੇ ਮੰਡੀ ਦੇ। ਦੇਖ ਸਕਦੇ ਹੋ ਤੁਸੀਂ, ਬਣੇ ਰਿਹਾ ਕਰੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਕਰਿਆ ਕਰੋ ਚੈਨਲ ਨੂੰ ਸਬਸਕ੍ਰਾਈਬਰ, ਤਾਂ ਕਿ ਤੁਹਾਨੂੰ ਹਰ ਇੱਕ ਮੰਡੀ ਦੀ ਵੀਡੀਓ ਦਿਖਾ ਸਕੀਏ। ਮੋਹਰਾ ਨਸਲ ਦੀਆਂ ਮੱਝਾਂ ਰਾਮਪੁਰਾ ਫੂਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ ਪਸ਼ੂ ਨੇਗੇ। ਪਰ ਗੱਲ ਫੇਰ ਉੱਥੇ ਆ ਜਾਂਦੀ ਹੈ ਨਾ, ਥੋੜ੍ਹਾ ਜਿਹਾ ਖਰੀਦਦਾਰ ਐਤਕੀ ਆਏ ਨੇ ਘੱਟ। ਮੱਝਾਂ ਦੀ ਜੇ ਆਪਾਂ ਗੱਲ ਕਰੀਏ, ਮੱਝਾਂ ਬਹੁਤ ਸੋਹਣੀਆਂ ਆਏ ਹੋਏ ਨੇ। ਤੇ ਨਾਲ ਆ ਵੀ ਇੱਕ ਬਹੁਤ ਵੱਡੀ ਘਟਨਾ ਹੋ ਜਾਂਦੀ ਆ ਹਨਾ ਮੰਡੀ ਦੇ ਵਿੱਚ, ਕਟਰੂ ਬਹੁਤ ਜ਼ਿਆਦਾ ਮਰ ਜਾਂਦੇ ਨੇ। ਜਿਵੇਂ ਆਹ ਮੱਝ ਦੇ ਮੂਹਰੇ ਵੀ ਤੁਸੀਂ ਕਟਰੂ ਮਰਿਆ ਹੋਇਆ ਦੇਖ ਸਕਦੇ ਹੋ, ਇੱਕ ਉੱਧਰ ਪਿੱਛੇ ਦਿਖਾਇਆ ਤੇ ਆਪਾਂ ਉੱਥੇ ਵੀ ਕਟਰੂ ਮਰਿਆ ਪਿਆ ਸੀਗਾ। ਤੇ ਇਸ ਤਰ੍ਹਾਂ ਵੀ ਹੋ ਜਾਂਦਾ ਕਈ ਵਾਰ ਹਨਾ। ਤੇ ਰੇਟ ਦੀ ਜੇ ਆਪਾਂ ਗੱਲ ਕਰੀਏ, ਰੇਟ ਤਕਰੀਬਨ ਉਹੀ ਰਹੇ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਮੱਝ ਨਾ ਐਕੜ ਉਕੜ ਲਾਏ ਹੁੰਦੇ ਨੇ, ਦੁੱਧ ਦੀਆਂ ਧਾਰਾਂ ਇਸੇ ਤਰ੍ਹਾਂ ਹੀ ਥੱਲੇ ਬਹਿ ਰਹੀਆਂ ਨੇ ਆਪਣੇ ਆਪ ਹੀ। ਤੇ ਦੇਖ ਸਕਦੇ ਹੋ ਤੁਸੀਂ ਨੀਲੀ ਰਾਵੀ ਦੀ ਮੱਝ, 2-2 ਲੱਖ ਰੁਪਏ ਦੀਆਂ ਮੱਝਾਂ, ਤੇ ਬਹੁਤ ਹੀ ਸੋਹਣੇ ਪਸ਼ੂ ਨੇ। ਇਹਨਾਂ ਦਾ ਰੇਟ ਬਾਈ ਨਾਲ ਗੱਲ ਕਰੀ ਸੀ 1,40,000 ਰੁਪਈਆ ਦੂਜੇ ਸੂਏ ਦੀ ਮੱਝ। ਮੱਝਾਂ ਵਧੀਆ ਹੋਈਆਂ ਨੇ ਬਹੁਤ। ਆਹ ਜਿਹੜੀ ਗਾਂ ਖੜੀ ਹੈ ਨਾ, 1.5 ਲੱਖ ਰੁਪਇਆ ਮੁੱਲ ਆ ਗਾਂ ਦਾ। ਮਾਲ ਦੀ ਕੋਈ ਕਮੀ ਨਹੀਂ, ਤੁਹਾਨੂੰ ਵੱਖ-ਵੱਖ ਜਗ੍ਹਾ ਤੇ ਨਾ ਵੱਖ-ਵੱਖ ਪਸ਼ੂ ਦਿਖਾ ਰਹੇ ਹਾਂ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਇੱਕ ਕੱਟੂ ਆ ਵੀ ਇੱਧਰ ਮਰਿਆ ਪਿਆ। ਤੇ ਕਿਹੜੇ ਪਿੰਡੋਂ ਜੀ?
ਹਾਂਜੀ, ਪਟਿਆਲੇ।
ਕਿਹੜੇ ਪਿੰਡੋਂ ਆਇਆ? ਪਟਿਆਲੇ ਤੋਂ ਆਏ ਨੇ ਬਾਈ ਮੱਝਾਂ ਲੈ ਕੇ। ਕਿੰਨੇ ਪਸ਼ੂ ਲੈ ਕੇ ਆਏ ਤੀ ਜੀ?
4।
4 ਪਸ਼ੂ ਲੈ ਕੇ ਆਏ ਸੀ। ਹੋਇਆ ਕੋਈ ਸੇਲ?
ਲੱਗ ਰਿਹਾ ਜੀ ਮੁੱਲ।
ਅੱਛਾ, ਕੀ ਕੀ ਰੇਟ ਦਾ ਬਾਈ?
ਮੁੱਲ ਝੋਟੀਆਂ ਦਾ 3-3 ਲੱਖ ਰੁਪਏ।
3-3 ਲੱਖ ਰੁਪਈਆ ਹੈ। ਤੇ ਮਾਲ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਪਸ਼ੂ ਨੇ। ਜੇ ਰੇਟ ਦੀ ਆਪਾਂ ਗੱਲ ਕਰੀਏ ਨਾ ਤਾਂ ਬਹੁਤ ਸੋਹਣੇ ਪਸ਼ੂ ਨੇ ਬਾਈ ਲੈ ਕੇ ਆਏ ਨੇ। ਪਰ ਉੱਥੇ ਗੱਲ ਆ ਜਾਂਦੀ ਹੈ, ਵਪਾਰੀ ਐਤਕੀ ਆਇਆ ਥੋੜ੍ਹਾ ਜਿਹਾ ਘੱਟ ਮੰਡੀ ਤੇ, ਮਾਲ ਬਹੁਤ ਜ਼ਿਆਦਾ ਆਇਆ ਹੈਗਾ। ਵਧੀਆ ਪਸ਼ੂ ਨੇ, ਮੋਹਰਾ ਨਸਲ ਦੀਆਂ ਮੱਝਾਂ। ਤੇ ਦੇਖ ਸਕਦੇ ਹੋ ਤੁਸੀਂ ਰਾਮਪੁਰਾ ਫੂਲ ਮੰਡੀ ਦੇ ਵਿੱਚ ਹੀ। ਆਹ ਵੀ ਇੱਕ ਦੇਖ ਸਕਦੇ ਹੋ ਤੁਸੀਂ ਬੂਰੇ ਰੰਗ ਦੀ ਮੱਝ। ਹਨਾ।
ਥਣ ਥੁਣ ਲੇਵਾ ਲੂਆ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਵੇਥੀ ਤੇ ਥਣ ਨੇ। ਇਹੋ ਜਿਹੇ ਲੇਵੇ ਵਾਲੀਆਂ ਮੱਝਾਂ ਵੀ ਤੁਹਾਨੂੰ ਨਾ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਥਣ ਤੁਸੀਂ ਚੈੱਕ ਕਰਦੇ ਮੇਰੇ ਤੇ, ਤੇ ਇੰਨੇ ਮੋਟੇ ਮੋਟੇ ਇਹ
ਗਾਹਾਂ ਵੇਚਣੀ ਆ ਜਾ ਕੇ।
ਵਿਰਲੇ ਥਣ ਨੇ। ਲੇਵਾ ਲੂਆ ਤੁਸੀਂ 1.5 ਲੱਖ ਦਾ ਮੁੱਲ ਲਾ ਰਿਹਾ ਬਾਈ ਦਾ।
ਉਹ ਹੋ ਜਾਣ ਦੋ ਹੁਣ।
ਇਹ ਤੇ
ਹਾਂ, ਐਵੇਂ ਉਹ ਨਾ ਕਰੋ ਹੁਣ।
ਉਹ 70 ਦੇ ਖੜੇ ਨੇ, 170 ਦੇ। ਆਹ ਮੱਝ ਤੁਸੀਂ ਚੈੱਕ ਕਰ ਸਕਦੇ ਹੋ, 1.5 ਲੱਖ ਰੁਪਈਆ ਮੁੱਲ ਲਾਇਆ।
ਆ ਗਿਆ 2 ਮਿੰਟ।
ਮੋਹਰਾ ਨਸਲ ਦੀ ਮੱਝ, ਪੂਰੀ ਗੱਲ ਫਸੀ ਖੜੀ ਹੈ।
ਪਰ ਫਿਰ ਐਂ ਤਾਂ ਮੈਂ ਤੈਨੂੰ ਕਹੀ ਤਾਂ ਬੈਠਾ। ਚੱਲ ਛੋੜ, ਮਾਰ ਮਰਜ਼ੀ ਦੀ ਕਰਦੀ ਆ, ਛੱਡ ਦੇ, ਛੱਡ ਦੇ, ਹੁਣ ਹੋ ਗਈ, ਛੱਡ ਦੇ, ਛੱਡ ਚੱਕਣੀ ਲਾ ਕਾਲੇ।
ਚਲੋ ਜੀ,
ਇੱਧਰ ਦੀ ਦਿਖਾ।
ਪਰਦੀ ਲਾਤੀ।
ਚੈੱਕ ਕਰ ਸਕਦੇ
ਅੜ ਤੋਂ ਮੈਂ ਥੋੜਾ ਪੂਰਾ ਹੌਲੇ ਸੀਗੇ, ਹੁਣ ਭਲ ਪਾ ਗਈ ਮੈਂ।
ਹਾਂ, ਐਂ ਕਹਿੰਦੇ ਆ, ਮੈਂ ਮੈਨੂੰ ਹੁਣ ਨਜ਼ਾਰੇ ਲੈ ਲਾ। ਹੁਣ ਬਣਾਓ ਵੀਡੀਓ ਵੀ ਬਾਦਲ ਬਹਾਤਾ ਥੱਲੇ ਮੈਂ ਤੇ ਅੱਜ। ਤੂੰ ਕਹਿੰਦਾ ਮੇਰੇ ਤੋਂ ਗੋਡਾ ਨਹੀਂ ਹੋਇਆ ਜਾਂਦਾ ਬੈਠੇ, ਮੈਂ ਧਾਰ ਚੋਂਦਾ।
ਹਾਂ,
ਮੰਨ ਕੇ ਤੇਰੀ ਗੱਲ। ਹਾਂ
ਜਦੋਂ ਫਿਰ ਸੌਦਾ ਹੋ ਜੇ ਨਾ, ਫਿਰ ਤਾਂ ਹੌਸਲਾ ਹੋ ਜਾਂਦਾ ਨਾ ਹੈ। ਲੈ ਮਾਰ ਕੇ ਧਾਰਾਂ ਧੁਰਾਂ ਇਹ ਕਰ ਰਹੇ ਨੇ ਚੈੱਕ।
ਚੱਲ ਬਹਿ ਕੇ ਤੂੰ ਧਾਰਾ ਮਾਰ ਕੇ ਵੇਖ, ਚੱਲ ਬੈਠ ਤੂੰ। ਤੇ 100% ਹੋਈ ਫੇਰ ਲਵੀਂ।
ਹਾਂ ਬਾਬੂ ਜੀ, 101 ਆ 115, ਉਹ ਨਹੀਂ ਹੋਊਗੀ, 100 ਤੋਂ 99.5 ਵੀ ਰਹਿ ਜੂਗੀ।
115।
ਠੀਕ ਹੈ ਜੀ, ਸੈੱਟ ਜੀ।
ਹੈਗਾ।
ਆਹ ਮੱਝ ਹੈ, 18 ਕਿਲੋ ਦੁੱਧ ਦੱਸ ਰਹੇ ਨੇ। ਲੇਵਾ ਲੂਆ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਘੈਂਟ ਗੱਲਬਾਤ ਹੈ। 20-22 ਦਿਨ ਹੋਏ ਨੇ ਸੂਈ ਨੂੰ ਮੱਝ ਨੂੰ, ਸੇਲ ਹੋਈ ਆ ਰਾਮਪੁਰੇ ਫੂਲ ਮੰਡੀ ਦੇ ਵਿੱਚ। ਤੁਸੀਂ ਕਿਹੜੇ ਪਿੰਡੋਂ ਆਏ ਬਾਈ?
ਕਿੱਥੋਂ ਤੋਂ ਜੀ?
ਕਿੱਥੋਂ ਤੋਂ ਆਏ ਨੇ ਬਾਈ? ਕਿੰਨੇ ਪਸ਼ੂ ਲੈ ਕੇ ਆਏ ਸੀ ਭਰਾ?
ਤਿੰਨ ਪਸ਼ੂ ਲੈ ਗਏ ਤੇ ਨਹੀਂ ਵੇਚੇ।
ਤਿੰਨੇ ਵੇਚ ਗਏ?
ਹਾਂਜੀ, ਪੂਰੇ ਖੁਸ਼ ਆ ਜਮਾਂ ਬਾਬਾ ਬਾਈ।
ਖੁਸ਼ ਹੋ ਪੂਰੇ ਫਿਰ ਤਾਂ? ਚਲੋ ਵਧੀਆ ਜੀ, ਵਧਾਈਆਂ ਤੁਹਾਨੂੰ ਹਨਾ। ਨਵਾਂ ਸਾਲ ਆ ਅੱਜ, ਨਵੇਂ ਸਾਲ ਦੀਆਂ ਵੀ ਵਧਾਈਆਂ। ਤੇ ਤਿੰਨ ਪਸ਼ੂ ਲੈ ਕੇ ਆਏ ਸੀ ਤੁਸੀਂ, ਤਿੰਨੇ ਸੇਲ ਹੋ ਗਏ ਤੁਹਾਡੇ।
ਹਾਂ, ਤੁਹਾਨੂੰ ਵੀ ਵਧਾਈਆਂ ਜੀ। ਹਾਂ ਜੀ, ਪੂਰਾ ਵਧੀਆ ਰੇਟ ਜੀ।
ਰੇਟ ਰੂਟ ਵਧੀਆ ਲੱਗ ਗਿਆ? ਚਲੋ ਵਧੀਆ ਰੇਟ ਲੱਗ ਗਿਆ। ਆ ਵੀ ਤੁਸੀਂ ਇੱਕ ਨਾ ਰਾਮਪੁਰੇ ਫੂਲ ਵਿੱਚ ਮੱਝ ਖੜੀ ਹੈ, ਮੂੰਹ ਦੇ ਉੱਤੇ ਕੋਈ ਜਮਾਂਦੂ ਹੈ ਕਿਵੇਂ ਟੰਗਿਆ ਜਾਵੇ, ਤੇ ਕੱਟਰੂ ਤਾਂ ਮੇਰੇ ਖਿਆਲ ਚ ਉਹ ਕੀਤਾ ਹੋਇਆ ਹਨਾ। ਕੀ ਹਿਸਾਬ ਕਿਤਾਬ ਆ ਵਪਾਰੀਆਂ ਦਾ ਇਹ ਵੱਖਰਾ ਆ। ਸਿੰਗ ਦੇ ਵਿੱਚ ਨਾ ਇੱਕ ਮਤਲਬ ਕੱਟਰੂ ਦਾ ਜਿਵੇਂ ਆਪਾਂ ਸਿਰ ਕਹਿ ਦਿੰਦੇ ਹਾਂ ਨਾ, ਇਸ ਤਰ੍ਹਾਂ ਕੋਈ ਨਾਲ ਟੰਗਿਆ ਹੋਇਆ ਹੈਗਾ। ਇਹ ਦੇ ਬਾਰੇ ਕੀ ਹੁੰਦਾ ਇਹ ਆਪਾਂ ਨੂੰ ਕੁਝ ਪਤਾ ਨਹੀਂ ਹੈਗਾ ਨਾ। ਜਾਂ ਤਾਂ ਕਈ ਵਾਰ ਨਾ ਕੋਈ ਕਟਰੂ ਵਗੈਰਾ ਮਰ ਮੁਰ ਜਾਂਦਾ, ਉਸ ਤਰ੍ਹਾਂ ਦਾ ਕੋਈ ਇਹ ਹੋਊਗਾ, ਤੇ ਕਿਉਂਕਿ ਮੱਝ ਉਸਦੇ ਚੱਟ ਰਹੀ ਹੈ ਨਾ। ਆਹ ਮੱਝ ਤੁਸੀਂ ਚੈੱਕ ਕਰ ਸਕਦੇ ਹੋ, ਲੱਖ ਰੁਪਇਆ ਮੰਗਿਆ ਬਾਈ ਨੇ। ਲੇਵਾ ਲੂਵਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਮੱਝ ਹੈ ਤੇ ਲੇਵਾ ਲੂਵਾ ਸਹੀ ਆ ਨਾ। ਥਣ ਥੁਣ ਚੈੱਕ ਕਰ ਸਕਦੇ ਹੋ ਤੁਸੀਂ। ਰਾਮਪੁਰੇ ਦੇ ਵਿੱਚ ਮੱਝ ਖੜੀ ਆ, ਲੱਖ ਰੁਪਇਆ ਰੇਟ ਲਾਇਆ ਬਾਈ ਨੇ।
ਸੂਈ ਨੂੰ ਕਿੰਨੇ ਕੁ ਦਿਨ ਹੋਏ ਬਾਈ?
ਹਫਤਾ ਹੋ ਗਿਆ ਬਾਈ ਇਹਨੂੰ ਅੱਜ।
ਇੱਕ ਹਫ਼ਤਾ ਹੋ ਗਿਆ ਸੂਈ ਨੂੰ। ਦੁੱਧ ਦਾ
ਦੁੱਧ ਬਾਈ 12 ਕਿਲੋ ਆਈ ਖੁੱਲਾ।
12 ਕਿਲੋ ਆ ਬਾਈ ਕਹਿੰਦਾ ਦੁੱਧ।
ਤਾਂ 12 ਹੋਇਆ ਤਾਂ ਮੈਂ ਲਈ ਤੇ ਨਹੀਂ ਮੈਂ ਫਰੀ ਲਈ, ਹੋਰ ਦੱਸ।
ਠੀਕ ਹੈ। ਲੈ ਬਈ, ਬਾਈ ਚੈਲੰਜ ਕਰਦਾ ਹੈ, ਚੈਲੰਜ ਕਰਦਾ
ਇੰਨੀ ਵੀ ਜ਼ਮਾਨ ਆ ਤੇਰੇ।
ਤਸੱਲੀ ਦਿੰਦਾ ਬਾਈ ਕਹਿੰਦਾ ਜੀ।
ਬਾਈ ਹੈ, ਪੂਰੀ ਫੁੱਲ ਤਸੱਲੀ ਦਿੰਦਾ, ਆਪਦੇ ਪਸ਼ੂ ਦਾ ਤਸੱਲੀ ਹੁੰਦੀ ਹੈ ਬਾਈ ਨਾ।
ਨਹੀਂ ਮੈਂ ਲਈ ਫਰੀ ਕਰਦੇ।
ਕਿੰਦਰਾ ਬਾਈ ਆਈ ਉਰੇ ਲਾ ਕਾ ਬਾਈ ਕਿਹੜਾ ਬਾਈ ਨੇ।
ਠੀਕ ਹੈ ਜੀ। ਆ ਵੀ ਇੱਧਰ ਇੱਕ ਮੱਝ ਚੈੱਕ ਹੋ ਰਹੀ ਹੈ, ਪਾਸ ਹੋ ਰਹੀ ਹੈ ਮੱਝ, ਧਾਰਾਂ ਧੁਰਾਂ ਮਾਰ ਕੇ ਚੈੱਕ ਕਰ ਰਿਹਾ ਬਾਈ ਰਾਮਪੁਰਾ ਫੂਲ ਮੰਡੀ ਦੇ ਵਿੱਚ। ਜਿਹੜੇ ਚੰਗੇ ਪਸ਼ੂ ਹੁੰਦੇ ਨੇ ਨਾ, ਉਹ ਬਹੁਤਾ ਟਾਈਮ ਨਹੀਂ ਖੜਦੇ। ਚੰਗੇ ਪਸ਼ੂਆਂ ਨੂੰ ਵਪਾਰੀ ਵੀ, ਆਮ ਕਿਸਾਨ ਵੀਰ ਵੀ ਭੱਜ ਕੇ ਖਰੀਦਦਾ। ਚੰਗੇ ਪਸ਼ੂ ਨੇ ਨਾ ਜਿਹੜੇ, ਉਹਨਾਂ ਤੇ ਬਹੁਤਾ ਟਾਈਮ ਨਹੀਂ ਲੱਗਦਾ। ਆਹ ਤੁਸੀਂ ਦੇਖ ਸਕਦੇ ਹੋ, ਵਧੀਆ ਚੰਗੇ ਲੇਵੇ ਵਾਲੀਆਂ ਰਾਮਪੁਰੇ ਦੇ ਵਿੱਚ ਮੱਝਾਂ ਖੜੀਆਂ ਨੇ, ਜਿਨ੍ਹਾਂ ਦਾ ਮੁੱਲ ਲੱਖ 1.5 ਲੱਖ ਰੁਪਏ ਤੱਕ ਹੈ ਇਹਨਾਂ ਦਾ। ਦੇਖ ਸਕਦੇ ਹੋ ਤੁਸੀਂ, ਦੂਜੇ ਸੂਏ ਦੀ ਮੱਝ ਹੈ, 15 ਲੀਟਰ ਦੁੱਧ ਤੇ ਚੰਗੇ ਰੇਟ ਦੀਆਂ ਮੱਝਾਂ ਨੇ। ਇੱਕ ਆਹ ਮੱਝ ਦਿਖਾਉਂਦੇ ਆ ਤੁਹਾਨੂੰ ਰਾਮਪੁਰੇ ਦੇ ਵਿੱਚ, ਲੇਵਾ ਲੂਵਾ ਚੈੱਕ ਕਰ ਸਕਦੇ ਹੋ। ਤੇ ਨੀਲੀ ਰਾਵੀ ਇਹ ਨਾ ਬਈ, ਨੀਲੀ ਰਾਵੀ, ਨੀਲੀ ਰਾਵੀ ਦੀ ਮੱਝ ਹੈ। ਕਿੰਨੇ ਸੂਆ ਹੈ? ਤੀਜਾ ਸੂਆ। ਦੁੱਧ
ਦੁੱਧ ਹੋਊਗਾ 12 ਕਿਲੋ ਤਿਆਰ
12 ਕਿਲੋ ਦੁੱਧ ਤਿਆਰ ਹੈ। ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
5-6 ਦਿਨ ਹੋ ਗਏ।
5-6 ਦਿਨ ਹੋ ਗਏ ਸੂਈ ਨੂੰ। ਹੈ ਮੁੱਲ ਵਾੜੀ ਕੋਈ ਕੱਢਿਆ?
ਮੁੱਲ ਵਾੜੀ 1,20,000।
1,20,000 ਰੁਪਇਆ ਬਾਈ ਮੰਗਦਾ। ਲੇਵਾ ਲੂਆ ਤੁਸੀਂ ਚੈੱਕ ਕਰ ਸਕਦੇ ਹੋ, ਘੈਂਟ ਗੱਲਬਾਤ ਹੈ। ਇੱਕ ਆਹ ਮੱਝ ਖੜੀ ਹੈਗੀ ਰਾਮਪੁਰੇ ਦੇ ਵਿੱਚ ਹਨਾ, ਤੁਹਾਨੂੰ ਦਿਖਾ ਰਿਹਾ ਇਹ, ਤੇ ਪਹਿਲਣ ਦੱਸਦਾ ਬਾਈ। ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ, ਲੇਵਾ ਲੂਆ ਚੈੱਕ ਕਰ ਲਓ ਤੇ ਚੰਗੀ ਮੱਝ ਹੈ, ਕੁੰਡੇ ਸਿੰਗ ਨੇ, ਪਹਿਲਣ ਦੱਸਦਾ ਬਾਈ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਆਪਾਂ। ਆਹ ਝੋਟੀ ਹੈ, ਪਹਿਲਣ ਦੱਸਦਾ। ਅੱਛਾ, ਪਹਿਲਣ ਹੈ ਬਾਈ ਇਹ, ਤੇ ਕਿੰਨਾ ਕੁ ਟਾਈਮ ਰਹਿ ਗਿਆ ਸੂਣ ਦਾ?
ਹਾਂਜੀ ਬਾਈ, ਹਫ਼ਤਾ ਕੁ ਲਊ ਬਾਈ।
ਹਫ਼ਤਾ ਕੁ ਲਊ।
ਹਾਂਜੀ ਹਾਂਜੀ
ਅੱਛਾ, ਊਂ ਪਸ਼ੂ ਰੱਖਦੇ ਹੋ ਪਹਿਲਾਂ, ਹੋਰ ਵੀ ਸੇਲ ਕਰਦੇ ਹੋ? ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ?
ਹਾਂਜੀ ਹਾਂਜੀ। ਅੱਜ ਦੋ ਲਏ ਸੀਗੇ ਜੀ, ਇੱਕ ਹੋ ਗਈ ਜੀ।
ਹੋ ਗਏ ਸੇਲ? ਇੱਕ ਹੋ ਗਈ, ਇਹ ਰਹਿ ਗਈ ਹੈ।
ਹਾਂਜੀ, ਇਹ ਰਹਿ ਗਈ ਜੀ।
ਤੇ ਕਿਹੜੀ ਨਸਲ ਹੈ ਇਹ?
ਹਰਿਆਣੇ ਵਾਲੀ ਮੋਹਰਾ ਨਸਲ ਆ ਜੀ।
ਹਰਿਆਣੇ ਦੀ ਮੋਹਰਾ ਨਸਲ ਹੈ ਨਾ, ਮੋਹਰਾ ਨਸਲ ਦੀ ਝੋਟੀ ਹੈ ਜੀ, ਦੇਖ ਸਕਦੇ ਹੋ ਤੁਸੀਂ ਹੈ ਨਾ।
ਹਾਂਜੀ ਹਾਂਜੀ।
ਤੇ ਵਧੀਆ ਝੋਟੀ ਹੈ, ਰਾਮਪੁਰੇ ਮੰਡੀ ਦੇ ਵਿੱਚ ਖੜੀ ਹੈ। ਤੇ ਅੱਛਾ, ਪਰ ਮੁੱਲਵਾੜੀ ਕੋਈ ਕਰਿਆ?
ਮਤਲਬ 2.5 ਲੱਖ,
2.5 ਲੱਖ ਰੁਪਈਆ ਬਾਈ ਕਹਿੰਦਾ ਹੈ।
24 ਲੀਟਰ ਸੀਗਾ ਜੀ ਬਾਈ।
24 ਲੀਟਰ ਦੁੱਧ ਸੀਗਾ ਬਾਈ ਕਹਿੰਦਾ, 24 ਲੀਟਰ ਦੁੱਧ ਸੀ ਇਹਦੀ ਮਾਂ ਥੱਲੇ। ਘਰ ਦੀ ਪਾਲੀ ਵੀ ਹੈ ਫਿਰ ਤਾਂ ਹੈ, ਘਰ ਦੀ ਪਾਲੀ ਵੀ ਝੋਟੀ ਆ।
ਹਾਂਜੀ, ਘਰ
2.5 ਲੱਖ ਰੁਪਈਆ ਮੁੱਲ ਦੱਸਿਆ ਬਾਈ ਨੇ, ਦੇਖ ਸਕਦੇ ਹੋ ਤੁਸੀਂ ਜੀ। ਆਹ ਫਸੇ ਖੜੇ ਨੇ ਸਿੰਗ, ਆਹ ਮੱਝ ਹੈ ਰਾਮਪੁਰੇ ਮੰਡੀ ਦੇ ਵਿੱਚ ਹੈ। ਤੇ ਲੇਵਾ ਲੂਵਾ ਤੁਸੀਂ ਚੈੱਕ ਕਰ ਸਕਦੇ ਹੋ, ਬਿੱਥੀ ਤੇ ਥਣ ਨੇ ਮੱਝ ਦਾ।
ਕੀ ਨਾਮ ਬਾਈ ਚੈਨਲ ਦਾ?
PB19KTV।
Video ਬਣਾਈ ਜਾਂਦੇ।
ਹਾਂਜੀ ਹਾਂ, ਤੇ ਆਹ ਚੈੱਕ ਕਰ ਸਕਦੇ ਹੋ। ਕਿਹਦੀ ਆ ਮੱਝ ਬਾਈ ਇਹ?
ਕਿੰਨੇ ਸੂਏ ਇਹ?
ਸੂਏ ਤੀਜੇ ਜੀ।
ਤੀਜੇ ਸੂਏ।
ਹਾਂਜੀ, ਦੁੱਧ ਹੈਗਾ 15 ਕਿਲੋ ਜੀ।
ਦੁੱਧ ਦਾਦਾ 15 ਕਿਲੋ।
ਹਾਂਜੀ, ਸੂਈ ਹੋਈ ਹੈ ਜੀ।
ਤੇ ਹੁਣ ਸੂਣ ਵਾਲੀ ਹੈ? ਸੂਈ ਹੋਈ ਹੈ। ਕਿੰਨਾ?
ਹਾਂਜੀ, ਤਿਆਰ ਹੈ 15 ਕਿਲੋ।
15 ਕਿਲੋ ਹੁਣ ਤਿਆਰ ਹੈ।
ਹਾਂਜੀ, ਮਗਰ ਕੱਟੀ।
ਮਗਰ ਕੀ ਹੈ? ਕੱਟੀ।
ਹਾਂਜੀ,
ਅੱਛਾ, ਕਿਵੇਂ ਫਿਰ ਮੰਡੀ ਰਹੀ ਮੈਂ ਇੱਕ ਦੀ ਰਾਮਪੁਰੇ ਵਾਲੀ?
ਮੰਡੀ ਮੰਦਾ ਹੀ ਹੈ ਸਾਡੇ ਭਾਅ ਜੀ।
ਵਪਾਰੀ ਬਹੁਤ ਘੱਟ ਆ ਰਿਹਾ ਹੈ ਨਾ,
ਹਾਂਜੀ ਹਾਂ, ਬਹੁਤ ਘੱਟ ਆ, ਗੱਡੀਆਂ ਗੁੱਡੀਆਂ ਦਾ ਰੌਲਾ ਜੀ।
ਜਿਹੜਾ ਉਹ ਧਰਨਾ ਉਹ ਲੱਗੇ ਹੋਏ ਨੇ ਨਾ, ਕਾਨੂੰਨ ਜਾਂ ਲਾਗੂ ਕਰਤਾ ਡਰਾਈਵਰਾਂ ਕਰਕੇ, ਉਹਦੇ ਕਾਰਨ ਹੋਇਆ ਹੈ ਨਾ।
ਹਾਂ ਹਾਂ, ਉਹਦਾ ਕਾਰਨ ਹੈ ਜੀ। ਹਾਂ, ਬਹੁਤ ਮੰਦਾ ਜੀ।
ਹੁਣ ਕੀ ਰੇਟ ਰੱਖਿਆ ਇਹਦਾ?
ਮੁੱਲ ਇਹਦਾ 1.40 ਕਰਿਆ, ਦੇਵਾਂਗੇ 1,20,000 ਦੀ।
1,20,000 ਰੁਪਏ ਤੱਕ ਹੋ ਜਾਊਗੀ।
ਹਾਂਜੀ ਹਾਂ,
ਹੋਰ ਵੀ ਪਸ਼ੂ ਲੈ ਕੇ ਆਏ ਸੀ?
ਹਾਂਜੀ, ਚਾਰ ਪੈਸਾ ਹੋਰ ਨੇ, ਕੋਈ ਨਹੀਂ ਵਿਕੀ ਅਜੇ, ਕੋਈ ਨਹੀਂ, ਇੱਕ ਮਹੂਰਤ ਨਹੀਂ ਹੋਈ।
ਹਲੇ ਤੱਕ ਕੋਈ ਸੇਲ ਹੋਈ ਨਹੀਂ। ਅੱਛਾ, ਤੇ ਆ ਵੀ ਬਾਈ ਚਾਰ ਪਸ਼ੂ ਲੈ ਕੇ ਆਏ ਨੇਗੇ ਤੇ ਮੱਝਾਂ ਤਕਰੀਬਨ ਸਾਰੀਆਂ ਹੀ ਤੁਸੀਂ ਦੇਖ ਸਕਦੇ ਹੋ ਵਧੀਆ ਨੇਗੀਆਂ। ਤੇ ਆ ਦੇਖ ਸਕਦੇ ਹੋ। ਤੇ ਕੰਮ ਹੀ ਆਪਣਾ ਵਪਾਰ ਦਾ।
ਹਾਂਜੀ, ਕੰਮ ਧੰਦੇ ਵਪਾਰ ਦਾ ਜੀ, ਰੂੜੇ ਕੇ ਕਲਾਂ ਜੀ।
ਤੇ ਕਿਹੜਾ ਪਿੰਡ ਆ ਬਾਈਆਂ ਦਾ? ਰੂੜੇ ਕੇ ਕਲਾਂ। ਫਿਰ ਤਾਂ ਲੋਕਲ ਹੈ ਯਾਰ ਹਨਾ, ਸਾਡੇ ਕੋਲੇ ਆ ਨਾ।
ਹਾਂਜੀ, ਨੋਬਲ। ਹਾਂਜੀ ਹਾਂਜੀ
ਰੂੜੇ ਕੇ ਕਲਾਂ ਦਾ ਬਾਈ ਆ, ਬਰਨਾਲਾ ਜ਼ਿਲ੍ਹਾ ਹਨਾ। ਤੇ ਮੋਬਾਈਲ ਨੰਬਰ ਤੁਹਾਡਾ ਬੋਲ ਦਿਓ ਫਿਰ।
ਹਾਂਜੀ, ਬਰਨਾਲਾ। 9464226467, 26404 67।
94642 26463 67 ਇਹ ਨੰਬਰ ਆ ਬਾਈ ਦਾ।
ਹਾਂਜੀ।
ਜੇ ਕਿਸੇ ਨੇ ਕੋਈ ਹੈ ਨਾ ਪਸ਼ੂ ਖਰੀਦਣਾ, ਰੂੜੇ ਕਹਿੰਦਾ ਬਾਈ, ਬਰਨਾਲੇ ਕੋਲੇ ਪਿੰਡ ਹੈ ਰੂੜੇ ਕੇ, ਉੱਥੇ ਆ ਕੇ ਤੁਸੀਂ ਕੋਈ ਵੀ ਪਸ਼ੂ ਕਿਸੇ ਵੀ ਤਰ੍ਹਾਂ ਦਾ ਬਾਈ ਕੋਲੋਂ ਸੇਲ ਕਰ ਸਕਦੇ ਹੋ। ਤੇ ਗੁਰਜੰਟ ਸਿੰਘ ਰੂੜੇ ਕੇ ਆ ਬਾਈ ਹਨਾ। ਲੇਵਾ ਲੂਵਾ ਤੁਸੀਂ ਚੈੱਕ ਕਰ ਸਕਦੇ ਹੋ, ਬਿੱਥੀ ਵਾਲੇ ਥਣ ਨੇ ਤੇ ਹਨਾ।
ਥਣ ਦੀ ਤਾਂ ਬਹੁਤ ਗੈਪ ਹੈ, ਥਣ ਦਾ ਤਾਂ ਬਹੁਤ ਗੈਪ।
ਹਾਂ, ਬਹੁਤ ਗੈਪ ਵਾਲਾ ਥਣ ਹੈਗਾ।
ਹੁਣ ਤਾਂ ਭਾਅ ਨੇ ਦੱਸਣਾ।
ਬਣਾਵਟ ਵੀ ਮੱਝ ਦੀ ਨਾ ਬਹੁਤ ਵਧੀਆ ਸੋਹਣੀ ਮੱਝ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਤੋਰ ਕੱਦੂ ਹੈ।
ਐ ਮੰਨ ਕੇ ਚੱਲੋ ਵੀ ਨਾ ਰਾਮਪੁਰੇ ਦੀ ਸ਼ਾਨ ਹੈ ਇੱਕ ਇਹ।
ਹਾਂ, ਬੱਚਾ ਵੀ।
ਤੇ ਸੋਹਣੀ ਸੁਨੱਖੀ, ਆਪਾਂ ਸਿੰਗ ਸੁੰਗ ਵੀ ਤੁਹਾਨੂੰ ਦਿਖਾ ਦਿੰਨੇ ਆ। ਤੇ ਨਾਲ ਕਟਰੂ ਹੈ ਨਾ। ਤੇ ਗੱਲਬਾਤ ਤੁਸੀਂ ਚੈੱਕ ਕਰ ਸਕਦੇ ਹੋ ਮੱਝ ਦੀ। ਤੇ ਸੋਹਣੀ ਸੁਨੱਖੀ ਮੱਝ ਹੈ। ਰਾਮਪੁਰੇ ਦੇ ਵਿੱਚ ਨਾ ਮੰਡੀ ਦੇ ਵਿੱਚ ਪਹਿਲੀ ਕੋਈ ਮੱਝ ਦਿਸੀ ਹੈ ਇਹ ਇਸ ਤਰ੍ਹਾਂ ਦੀ।
ਹਾਂ ਬਾਈ, ਹੁਣ 16 ਕਿਲੋ ਬਾਈ ਕੰਡੇ ਵਾਲਾ ਦੁੱਧ ਆ।
16 ਕਿਲੋ ਬਾਈ ਕਹਿੰਦਾ ਕੰਡੇ ਵਾਲਾ ਦੁੱਧ ਹੈ। ਕਿਵੇਂ ਸੀ ਬਾਈ?
ਦੂਜਾ ਸੂਆ ਬਾਈ।
ਦੂਜੇ ਸੂਏ ਮੱਝ ਹੈ ਬਾਈ ਕੋਲੇ ਹਨਾ। ਤੇ ਦੇਖ ਸਕਦੇ ਹੋ ਤੁਸੀਂ
M29 ਦਾ ਆ ਬਈ ਮਗਰ ਇਹਦੇ।
M29 ਦਾ ਕੱਟਾ ਮਗਰ ਬਾਈ, ਕੱਟਾ।
M29 ਦਾ। ਠੀਕ ਹੈ, M29 ਦਾ ਕੱਟਾ ਹੈ ਬਾਈ ਕਹਿੰਦਾ। ਰਾਮਪੁਰੇ ਖੜੇ ਆ। ਮੁੱਲ ਬਾੜੀ ਕੀ ਕੱਢਿਆ ਸੀ ਬਾਈ ਦਾ?
ਹਾਂ ਬਾਈ, ਮੁੱਲ ਇਹਦਾ 2.35 ਕਰਦੇ ਬਾਈ।
ਕੀ ਮੁੱਲ ਕੱਢਿਆ? 2,35,000 ਰੁਪਇਆ ਮੁੱਲ ਕਰਿਆ ਬਾਈ ਨੇ। ਮੱਝ ਵੀ ਹੈਗੀ ਆ ਦੇਖਣ ਵਾਲੀ ਹੈ ਨਾ। ਤੇ ਐ ਦੇਖ ਸਕਦੇ ਹੋ ਤੁਸੀਂ।
ਰੈਡੀ
ਨਹੀਂ ਮਰੀ ਵਾਲੇ ਜੇ ਕੱਟੇ ਹੁੰਦੇ ਨੇ, ਮੈਂ ਤੁਹਾਨੂੰ ਦਿਖਾਏ ਨੇ ਨਾ ਪਹਿਲਾਂ ਵਿਚਾਰੇ ਵਿੱਚ ਤਾਂ ਪਾਲੇ ਪੂਲੇ ਨਾ ਹੋਈ। ਕਿੰਨਾ ਕੁ ਟਾਈਮ ਹੋਇਆ ਸੂਈ ਨੂੰ?
ਸੂਈ ਨੂੰ 12-13 ਦਿਨ ਹੋਏ।
ਝੋਟੀ ਸੇਲ ਹੋ ਚੁੱਕੀ ਆ ਤੇ ਦੇਖ ਸਕਦੇ ਹੋ। ਤੇ ਖੁਸ਼ ਹੋ ਬਾਈ ਪੂਰੇ ਹੈਨਾ?
ਇਹਦਾ ਨੰਬਰ ਲੈ ਲੈ ਬਈ
ਤੇ ਠੀਕ ਹੈ, ਇਹਨਾਂ ਸੇਲ ਕਰਦੇ ਆਪਾਂ।
ਪੂਰੇ ਰੈਡੀ ਯੂਟੀਆ
ਰੇਟ ਰੂਟ ਦੀ ਜ਼ਿਆਦਾ ਗੱਲ ਕਰਦੇ ਨਹੀਂ ਹੁੰਦੇ ਜੇ, ਤੁਹਾਨੂੰ ਪਤਾ ਹੈ ਨਾ ਗਾਹਾਂ ਵਪਾਰੀਆਂ ਨੇ ਲੈਣੀਆਂ ਦੇਣੀਆਂ ਵੀ ਹੁੰਦੀਆਂ ਨੇਗੀਆਂ। ਸਿਰਫ ਆਪਾਂ ਨੇ ਉਹ ਰੇਟ ਦੱਸਿਆ, ਬਾਈ ਨੇ ਮੰਗਿਆ ਸੀਗਾ 2.35।
2.35।
ਤੇਰੇ ਹਿਸਾਬ ਚ ਆ ਗਈ ਗੱਲ ਬਾਈ ਹੈ? ਠੀਕ ਆ ਬਾਈ ਕਹਿੰਦਾ ਓਕੇ ਆ ਗੱਲਬਾਤ। ਬਾਈ ਨੇ ਆਹ ਝੋਟੀ ਵੇਚਤੀ ਜਿਹਦਾ ਮੁੱਲ ਸੀ 2,35,000 ਬਾਈ।
ਜਿੱਥੇ ਤੁਸੀਂ ਰਾਮਪੁਰੇ ਦੇ ਵਿੱਚ ਇੰਨੀਆਂ ਮੱਝਾਂ ਦੀ ਦੇਖੀ ਹੈ ਵੀਡੀਓ, ਉੱਥੇ ਆਹ ਮੱਝ ਨੂੰ ਵੀ ਚੈੱਕ ਕਰ ਸਕਦੇ ਹੋ। ਬਿੱਥੀ ਦੇ ਥਣ ਤੇ ਚੰਗਾ ਲੇਵਾ ਲੂਵਾ ਝੋਟੀ ਦਾ, ਤੇ ਥਣ ਥੁਣ ਤੁਸੀਂ ਕਰ ਸਕਦੇ ਹੋ ਚੈੱਕ। ਕਿੰਨੇ ਸੂਏ ਬਾਈ ਇਹ?
ਦੂਜਾ।
ਦੂਜੇ ਸੂਏ। ਦੁੱਧ
ਹੁਣ 14-15 ਕਿਲੋ ਬਾਈ।
14-15 ਕਿਲੋ ਦੁੱਧ ਹੈ। ਕੀ ਸੇ ਉਹ ਹੋਇਆ ਬਾਈ, ਰੇਟ ਰੂਟ ਕਰਕੇ ਕੱਢਿਆ?
ਇਹਦੇ 170।
170, 1,70,000 ਰੁਪਇਆ ਰੇਟ ਕੱਢਿਆ ਬਾਈ ਨੇ। ਤੇ ਥਣ ਥੁਣ ਤੁਸੀਂ ਚੈੱਕ ਹੀ ਕਰ ਸਕਦੇ ਹੋ ਨਾ, ਐ ਪਏ ਨੇ ਖੁੰਬਾਂ ਵਰਗੇ ਥਣ, ਲੇਵਾ ਲੂਆ ਹੈਗਾ ਪੂਰਾ ਘੈਂਟ ਗੱਲਬਾਤ, ਬਿੱਥੀ ਦੇ ਥਣ। ਲਓ ਜੀ, ਮਾਨਸਾ ਮੰਡੀ ਦੇ ਵਿੱਚ ਨਾ ਤਕਰੀਬਨ ਤਕਰੀਬਨ ਤੁਹਾਨੂੰ ਸਾਰੇ ਹੀ ਪ੍ਰਕਾਰ ਦੀਆਂ ਅਸੀਂ ਮੱਝਾਂ ਦਿਖਾਈਆਂ ਨੇ, ਵੱਡੀਆਂ, ਛੋਟੀਆਂ, ਮਹਿੰਗੀਆਂ, ਸਸਤੀਆਂ। ਤੇ ਇੱਕ ਆਹ ਵੀ ਮੱਝ ਖੜੀ ਹੈ ਹਨਾ, ਲੇਵਾ ਲੂਆ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਬਿੱਥੀ ਦੇ ਥਣ ਨੇ, ਗਿੜ ਗਿੜ ਦੇ ਥਣ ਨੇ ਤੇ ਪੂਰੀ ਘੈਂਟ ਗੱਲਬਾਤ ਆ। ਪਰ ਮੱਝਾਂ ਨਾ ਐਤਕੀਂ ਜਿਹੜਾ ਹੈਗਾ ਆਈਆਂ ਬਹੁਤ ਜ਼ਿਆਦੇ। ਜਿਹੜਾ ਸੈਂਟਰ ਸਰਕਾਰ ਨੇ ਜੋ ਕਾਨੂੰਨ ਬਣਾਏ ਨੇ, ਅਸੀਂ ਉਹਦੇ ਬੇਸ 'ਤੇ ਵੀ ਗੱਲਬਾਤ ਵਪਾਰੀਆਂ ਦੇ ਨਾਲ ਕਰੀ। ਇਸ ਕਰਕੇ ਜੋ ਟਰੱਕਾਂ ਵਾਲੇ ਵੀਰ ਨੇ ਹੜਤਾਲਾਂ ਤੇ ਨੇ, ਬਹੁਤ ਘੱਟ ਜ਼ਿਆਦੇ ਵਪਾਰੀ ਆਇਆਗਾ, ਸੇਲ ਘੱਟ ਹੋਈ ਆ। ਜਿਹੜੀ 1,20,000-30,000 ਰੁਪਏ ਤੋਂ ਲੈ ਕੇ ਮੱਝ ਉੱਪਰ ਹੁੰਦੀ ਨਾ 2-2.5 ਲੱਖ ਰੁਪਏ ਵਾਲੀ, ਉਹ ਤਕਰੀਬਨ ਤਕਰੀਬਨ ਮੱਝ ਵਪਾਰੀ ਹੀ ਜ਼ਿਆਦਾ ਖਰੀਦਦਾ ਹੁੰਦਾ ਹੈ ਨਾ। ਜਿਹੜੇ ਕਿਸਾਨ ਭਾਈ ਨੇ ਮੱਝ ਖਰੀਦਣੀ ਹੁੰਦੀ ਆ, ਉਹ ਪੂਰੀ ਤਸੱਲੀ ਨਾਲ ਮੱਝ ਫਾਰਮ ਦੇ ਵਿੱਚੋਂ ਖਰੀਦਦਾ। ਤੇ ਜਿਹੜੀ ਲੱਖ 1.5 ਲੱਖ ਰੁਪਏ ਤੋਂ ਉੱਪਰ ਮੱਝ ਹੁੰਦੀ ਹੈਗੀ, ਇਸ ਕਰਕੇ ਨਾ ਉਹ ਜ਼ਿਆਦਾ ਕਰਕੇ ਫਾਰਮਾਂ ਦੇ ਵਿੱਚ ਵੱਧ ਵਿਕਦੀ ਹੈ, ਕਿਉਂਕਿ ਕਿਸਾਨ ਭਾਈ ਜਿਹੜੇ ਲੈ ਕੇ ਜਾਂਦੇ ਨੇ ਮੱਝਾਂ, ਉਹ ਘੱਟੋ ਘੱਟ ਇੱਕ ਦੋ ਵਾਰੀ ਚਵਾਈ ਕਰਕੇ ਜਾਂ ਤਸੱਲੀ ਕਰਕੇ ਲੈ ਕੇ ਜਾਂਦਾ, ਜਿਹਨੇ ਇੰਨੀ ਮਹਿੰਗੀ ਕੋਈ ਮੱਝ ਲੈਣੀ ਹੁੰਦੀ ਹੈ। ਜਿਹੜੇ ਵਪਾਰੀ ਹੁੰਦੇ ਨੇ, ਵਪਾਰੀ ਇਸੇ ਕਰਕੇ ਥੋੜ੍ਹਾ ਜਿਹਾ ਐਤਕੀਂ ਡਾਊਨ ਰਿਹਾ ਮੰਡੀ, ਕਿਉਂਕਿ ਵਪਾਰੀ ਬਹੁਤ ਜ਼ਿਆਦਾ ਘੱਟ ਆਏ। ਆਹ ਮੱਝ ਦਾ ਵੀ ਤੁਸੀਂ ਲੇਵਾ ਲੂਆ ਚੈੱਕ ਕਰ ਸਕਦੇ ਹੋ ਬਾਈ, ਹਨਾ। ਮੱਝਾਂ ਬਹੁਤ ਸੋਹਣੀਆਂ ਆਈਆਂ ਨੇ, ਬਹੁਤ ਉਹਨੇ ਕੱਲ ਕਰ ਉਹੀ ਆ। ਚਲੋ ਸੇਲ ਹੋਈਆਂ, ਥੋੜ੍ਹੀਆਂ ਬਹੁਤੀਆਂ ਸੇਲ ਹੋਈਆਂ, ਪਰ ਉਹ ਗੱਲ ਨਹੀਂ ਹੈਗੀ ਮੰਡੀ ਦੀ ਜਿਵੇਂ ਆਮ ਭਰ ਫੁੱਲ ਸੇਲ ਹੁੰਦੀ ਹੈਗੀ, ਕਿਉਂਕਿ ਬਾਹਰਲੇ ਵਪਾਰੀ ਨੇ ਜਿਹੜੇ ਉਹ ਬਹੁਤ ਜ਼ਿਆਦਾ ਘੱਟ ਆਏ ਨੇ ਮੰਡੀ ਦੇ ਵਿੱਚ। ਇਸ ਕਰਕੇ ਥੋੜ੍ਹੀ ਜਿਹੀ ਮੰਡੀ ਰਹੀ ਹੈ ਮੰਦੀ। ਪਸ਼ੂ ਦੀ ਜੇ ਆਪਾਂ ਗੱਲ ਕਰੀਏ, ਪਸ਼ੂ ਬਹੁਤ ਸੋਹਣੇ ਵਧੀਆ ਆਏ ਪਸ਼ੂ ਨੇ ਹਨਾ। ਮੰਡੀ ਦੇ ਵਿੱਚ ਫੁੱਲ ਭਰੀ ਵੀ ਮੰਡੀ ਆ। ਤੇ ਕੁਛ ਜੋ ਬਾਹਰੋਂ ਵਪਾਰੀ ਆਉਣੇ ਸੀ, ਉਹ ਨਹੀਂ ਵੀ ਆਏ ਮਾਲ ਲੈ ਕੇ, ਇਸ ਕਰਕੇ ਵੀ ਥੋੜ੍ਹਾ ਜਿਹਾ ਫਰਕ ਪਿਆ ਗਾ। ਤੇ ਜਿਹੜੇ ਆਮ ਛੋਟੀਆਂ ਮੱਝਾਂ ਨੇ, ਉਹਨਾਂ ਦੀ ਸੇਲ ਚਲੋ ਹੋਈ ਆ ਲੱਖ ਕੁ ਰੁਪਏ ਤੱਕ। ਮੈਂ ਦੇਖਿਆ ਵੀ ਇੱਕ ਦੋ ਕੁ ਮੱਝਾਂ ਨੇ ਜਿਹੜੀਆਂ ਲੱਖ 1.5 ਲੱਖ ਰੁਪਏ ਤੱਕ ਵਿਕੀਆਂ ਨੇ, ਨਹੀਂ ਸਾਰੀਆਂ 70, 80, 90 ਇਹ ਰੇਟ ਦੇ ਵਿੱਚ ਇੱਥੇ ਅੱਜ ਮੱਝਾਂ ਵਿਕੀਆਂ ਨੇ ਜੀ। ਹੁਣ ਜੇ ਆਪਾਂ ਟਾਈਮ ਦੀ ਗੱਲ ਕਰੀਏ ਨਾ, ਟਾਈਮ ਤਕਰੀਬਨ ਤਕਰੀਬਨ ਵੱਜ ਗਏ ਨੇ 4। ਸਾਰੀ ਮੰਡੀ ਤੁਹਾਨੂੰ ਘੁੰਮ ਫਿਰ ਕੇ ਦਿਖਾਤੀ ਹੈਗੀ। ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਆ ਕਰੋ, ਬੈਲ ਆਈਕਨ ਨੂੰ ਨੱਪ ਲਿਆ ਕਰੋ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲੇ ਰੇਟ ਰੂਟ ਦਾ ਜੋ ਵੀ ਹੈਗਾ ਪਤਾ ਲੱਗਦਾ ਰਹੇ। ਜੋ ਵੀ ਵਪਾਰੀ ਭਾਈ ਨੇ, ਜਿਹਨੇ ਕਿਸੇ ਨੇ ਵੀਡੀਓ ਬਣਵਾਉਣੀ ਆਪਣੇ ਫਾਰਮ ਦੇ ਵਿੱਚ ਸੱਦ ਕੇ ਜਾਂ ਸਪੈਸ਼ਲ ਵੀਡੀਓ ਬਣਵਾਉਣੀ, ਤਾਂ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਵੀ ਹੈਗਾ, ਮੈਸੇਜ ਵੀ ਕਰ ਸਕਦੇ ਹੋ, ਜਾਂ ਕਿਸੇ ਵੀ ਮੰਡੀ ਦੇ ਵਿੱਚ ਜਦੋਂ ਤੁਸੀਂ ਮਿਲਦੇ ਹੋ ਸਾਡਾ ਨੰਬਰ ਵੀ ਲੈ ਸਕਦੇ ਹੋ। ਚੈਨਲ ਆਪਣਾ ਹੈਗਾ PB19KTV, PB19KTV channel ਦਾ ਨਾਮ ਹੈ। ਉਹਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਲਾਈਕ ਕਰ ਦਿਓ, ਵੀਡੀਓ ਨੂੰ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਅੱਜ ਦੀਆਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ। ਜੋ ਮੇਰੇ ਵੀਰ ਮੇਰੇ ਚੈਨਲ ਦੇ ਨਾਲ ਜੁੜੇ ਹੋਏ ਨੇ PB19KTV ਦੇ ਨਾਲ, ਜਾਂ ਫੇਸਬੁੱਕ ਤੇ ਤੁਸੀਂ ਮੇਰਾ ਜਿਹੜਾ ਹੈਗਾ ਪੇਜ ਉਹਨੂੰ ਫੋਲੋ ਕਰ ਸਕਦੇ ਹੋ, ਉਸ ਤੇ ਵੀ ਵੀਡੀਓ ਪੈਂਦੀਆਂ ਨੇ। ਉਹਦਾ ਨਾਮ ਹੈਗਾ ਜੀ GS ਪੰਚ ਕਾਲੇ ਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਵੇਂ ਸਾਲ ਦੀਆਂ ਮੁਬਾਰਕਾਂ ਜੀ ਸਭ ਨੂੰ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।